ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਦਾਸ ਬੀਬੀ ਬੇਅੰਤ ਕੌਰ ਖਾਲਸਾ ਦੇ ਜਥੇ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਛੇਵੇਂ ਪਾਤਸ਼ਾਹ ਨੂੰ ਸਮਰਪਿਤ ਕਵਿਤਾ ਤੁਹਾਡੇ ਸਾਹਮਣੇ ਦਾਸ ਬੀਬੀ ਬੇਅੰਤ ਕੌਰ ਖਾਲਸਾ ਦਾ ਜਥਾ ਇਉਂ ਪੇਸ਼ ਕਰ ਰਿਹਾ ਜੀ।
ਗੱਦੀ ਗੁਰੂ ਨਾਨਕ ਦੀ, ਗੱਦੀ ਗੁਰੂ ਨਾਨਕ ਦੀ, ਬੈਠੇ ਗੁਰੂ ਹਰਗੋਬਿੰਦ।
ਗੱਦੀ ਗੁਰੂ ਨਾਨਕ ਦੀ, ਗੱਦੀ ਗੁਰੂ ਨਾਨਕ ਦੀ, ਬੈਠੇ ਗੁਰੂ ਹਰਗੋਬਿੰਦ।
ਵੀਰਤਾ ਦੇ ਧਨੀ ਤੇਗ ਧਾਰੀ ਛੇਵੇਂ ਪਾਤਸ਼ਾਹ, ਵੀਰਤਾ ਦੇ ਧਨੀ ਤੇਗ ਧਾਰੀ ਛੇਵੇਂ
ਪਾਤਸ਼ਾਹ।
ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ,
ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਕੀਤੀ ਸਿੱਖ ਰਾਜ ਦੀ ਉਸਾਰੀ
ਛੇਵੇਂ ਪਾਤਸ਼ਾਹ, ਕੀਤੀ ਸਿੱਖ ਰਾਜ ਦੀ ਉਸਾਰੀ ਛੇਵੇਂ ਪਾਤਸ਼ਾਹ।
ਉਹਦੇ ਦਰਬਾਰ ਵਿੱਚ, ਉਹਦੇ ਦਰਬਾਰ ਵਿੱਚ ਦਿਲਬਰਾਂ ਨੇ ਵਾਰਾਂ ਗਾਈਆਂ।
ਉਹਦੇ ਦਰਬਾਰ ਵਿੱਚ ਦਿਲਬਰਾਂ ਨੇ ਵਾਰਾਂ ਗਾਈਆਂ।
ਉਹਦੇ ਦਰਬਾਰ ਵਿੱਚ ਢਾਡੀਆਂ ਨੇ ਵਾਰਾਂ ਗਾਈਆਂ।
ਉਹਦੇ ਦਰਬਾਰ ਵਿੱਚ ਦਿਲਬਰਾਂ ਨੇ ਵਾਰਾਂ ਗਾਈਆਂ।
ਮਹਾ ਉਪਕਾਰੀ ਬਲਕਾਰੀ ਛੇਵੇਂ ਪਾਤਸ਼ਾਹ, ਮਹਾ ਉਪਕਾਰੀ ਬਲਕਾਰੀ ਛੇਵੇਂ ਪਾਤਸ਼ਾਹ, ਮਹਾ ਉਪਕਾਰੀ ਬਲਕਾਰੀ ਛੇਵੇਂ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।